ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਸ਼ਹੀਦੀ ਦਿਵਸ ਨੂੰ ਸਮਰਪਿਤ ਮਹਾਵੀਰ ਗਊਸ਼ਾਲਾ ਮਲੋਟ ਦੀਆਂ ਸੰਗਤਾਂ ਵੱਲੋਂ ਬਠਿੰਡਾ ਗੁਰੂ ਨਾਨਕ ਦੇਵ ਚੌਂਕ ਮੌਕੇ ਠੰਡੇ ਮਿੱਠੇ ਜਲ ਦੀ ਛਬੀਲ ਲਾਈ ਗਈ ਅਤੇ ਸੰਗਤਾਂ ਲਈ ਮਤੀਰੇ ਅਤੇ ਅੰਬਾਂ ਦਾ ਲੰਗਰ ਲਗਾਇਆ ਗਿਆ।
ਜਾ ਰਹੀ ਹੈ, ਤੋ ਕੀ ਕਹੋਗੇ?
ਇਹ ਤਾਂ ਅਕਾਲ ਪੁਰਖ ਮਹਾਰਾਜ ਜੀ ਦੀ ਅਪਾਰ ਕਿਰਪਾ ਹੈ, ਬੜੀ ਸਵੱਲੀ ਨਿਗਾਹ ਉਸ ਸੱਚੇ ਪਾਤਸ਼ਾਹ ਦੀ ਤੇ ਸਾਂਝੀਵਾਲਤਾ ਦੇ ਪ੍ਰਤੀਕ ਪੰਡਿਤ ਗਿਰਧਾਰੀ ਲਾਲ ਜੀ, ਜਿਨ੍ਹਾਂ ਦੀ ਪ੍ਰੇਰਨਾ ਸਦਕਾ, ਜਿਨ੍ਹਾਂ ਦੇ ਭਜਨ ਬੰਦਗੀ ਦੇ ਪ੍ਰਤਾਪ ਸਦਕਾ ਤੇ ਅੱਜ ਸਾਰੀ ਸੰਗਤਾਂ ਹੀ ਉਹਨਾਂ ਦੇ ਪਿਆਰ ਸਦਕਾ ਜੋ ਹਰ ਸਾਲ ਹੀ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ, ਜੋ ਕਿ ਸ਼ਹੀਦਾਂ ਦੇ ਸਰਤਾਜ ਹੈ, ਉਹਨਾਂ ਦੇ ਸ਼ਹੀਦੀ ਦਿਹਾੜੇ ਨੂੰ ਸਾਰੇ ਰਲ ਮਿਲ ਕੇ ਮਨਾਉਂਦੇ ਹੈ। ਇਹ ਕੋਈ ਨਵਾਂ ਨਹੀਂ, ਬਹੁਤ ਸਾਲਾਂ ਤੋਂ, 30-35 ਸਾਲਾਂ ਤੋਂ ਜੋ ਮਹਾਂਪੁਰਸ਼ ਇਹ ਮਨਾ ਰਹੇ ਹੈ ਸੰਗਤਾਂ ਦੇ ਸਹਿਯੋਗ ਦੇ ਨਾਲ। ਇਹ ਮਹਾਵੀਰ ਗਊਸ਼ਾਲਾ ਦੇ ਸਾਰੇ ਸੇਵਾਦਾਰ, ਮਲੋਟ ਸ਼ਹਿਰ ਦੇ ਦੂਰ ਦੁਰਾਡੇ ਤੋਂ ਸੰਗਤਾਂ ਸਾਰੇ ਰਲ ਮਿਲ ਕੇ ਜੋ ਅੰਬ ਮਤੀਰੇ ਖਰਬੂਜਿਆਂ ਦਾ ਲੰਗਰ ਲਾਉਂਦੇ ਐ, ਛਬੀਲ ਲਾਉਂਦੇ ਐ, ਲੰਗਰ ਲਾਉਂਦੇ ਐ, ਬੱਸਾਂ ਵਾਸਤੇ ਪੈਕਿੰਗ ਲੰਗਰ। ਇਹ ਕਹਿਣ ਤੋਂ ਭਾਵ ਇੱਕ ਭਾਈਚਾਰੇ ਦਾ ਪ੍ਰਤੀਕ ਹੈ। ਉੱਥੇ ਹੀ ਇਹ ਹੈ ਵੀ ਜਿੱਥੇ ਜਿਨ੍ਹਾਂ ਨੇ ਇੰਨੀਆਂ ਸ਼ਹਾਦਤਾਂ ਦਿੱਤੀਆਂ, ਕੁਰਬਾਨੀਆਂ ਦਿੱਤੀਆਂ ਧਰਮ ਨੂੰ ਬਚਾਉਣ ਵਾਸਤੇ, ਤੇ ਉਹਨਾਂ ਨੇ ਵੀ ਇਹੀ ਆਪਾਂ ਨੂੰ ਉਪਦੇਸ਼ ਦਿੱਤਾ ਹੈ ਵੀ ਧਰਮ ਨਾਲੋਂ ਵੀ ਕਿਤੇ ਵੱਧ ਕੇ ਪਹਿਲੇ ਇਨਸਾਨੀਅਤ ਹੈ। ਜੋ ਸਾਰੇ ਰਲ ਮਿਲ ਕੇ ਸੇਵਾ ਕਰਦੇ ਹੈ, ਸਿਮਰਨ ਕਰਦੇ ਹੈ, ਸਰਬੱਤ ਦੇ ਭਲੇ ਵਾਸਤੇ ਕਰਦੇ ਹੈ। ਇਸ ਵਿੱਚ ਜਿਨ੍ਹਾਂ ਨੇ ਵੀ ਤਿਲ ਫੁੱਲ ਪਾਇਆ, ਦੂਰ ਦੁਰਾਡੇ ਤੋਂ, ਦੇਸ਼ਾਂ ਵਿਦੇਸ਼ਾਂ ਸੰਗਤਾਂ, ਸਭ ਦਾ ਸਹਿਯੋਗ ਹੈ। ਗੁਰੂ ਮਹਾਰਾਜ ਇਸੇ ਤਰ੍ਹਾਂ ਸਭ ਤੇ ਮਿਹਰ ਭਰਿਆ ਹੱਥ ਰੱਖਣ, ਸਾਰੇ ਸੇਵਾ ਤੇ ਸਿਮਰਨ ਕਰਦੇ ਰਹਿਣ। ਮੈਂ ਤਾਂ ਇਹੀ ਕਹਿ ਸਕਦਾ ਵੀ ਬਹੁਤ ਰਿਣੀ ਹਾਂ ਮਲੋਟ ਸ਼ਹਿਰ ਦੇ ਸਾਰੀਆਂ ਧਾਰਮਿਕ ਸੰਸਥਾਵਾਂ ਦੇ, ਪੱਤਰਕਾਰ ਭਰਾਵਾਂ ਦੇ, ਜੋ ਸਭ ਆਪੋ ਆਪਣੀ ਜ਼ਿੰਮੇਵਾਰੀ ਦੇ ਨਾਲ ਜੋ ਗੁਰੂ ਮਹਾਰਾਜ ਨੇ ਡਿਊਟੀਆਂ ਲਾਈਆਂ, ਉਹ ਨਿਭਾ ਰਹੇ।
ਮੈਂ ਬਲਕਾਰ ਸਿੰਘ, ਜੋ ਕਿ ਬਹੁਤ ਸਾਲ ਤੋਂ ਸੇਵਾ ਕਰ ਰਿਹਾ ਗੁਰੂ ਗ੍ਰੰਥ ਸਾਹਿਬ ਦੀ ਰਖੜੀਆਂ ਪਿੰਡ ਦੇ ਵਿੱਚ। ਉਸ ਤੋਂ ਬਾਅਦ 4 ਸਾਲ ਸੇਵਾ ਹੋ ਕੇ ਛੱਡੀ ਹੋਈ ਨੂੰ। ਉਸ ਤੋਂ ਬਾਅਦ ਜੋ ਮਹਾਂਵੀਰ ਗਊਸ਼ਾਲਾ ਹੈ, ਹਰ ਸਾਲ ਦੀ ਤਰ੍ਹਾਂ ਤਾਂ ਪੰਜਵੇਂ ਪਾਤਸ਼ਾਹ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ, ਸ਼ਹੀਦਾਂ ਦੇ ਸਰਤਾਜ, ਉਹਨਾਂ ਦੀ ਯਾਦ ਦੇ ਵਿੱਚ ਮਹਾਵੀਰ ਗਊਸ਼ਾਲਾ ਵਿੱਚੋਂ ਸਾਂਝੀਵਾਲਤਾ ਦੇ ਪ੍ਰਤੀਕ ਦੇ ਅਨੁਸਾਰ ਜੋ ਹਰ ਸਾਲ ਇਸ ਮਲੋਟ ਸ਼ਹਿਰ ਦੀ ਤੇ ਇਲਾਕੇ ਦੀ ਸੰਗਤ ਛਬੀਲ, ਠੰਡੇ ਜਲ ਦੀ ਛਬੀਲ ਤੇ ਨਾਲ ਹੀ ਖਰਬੂਜਿਆਂ ਦਾ, ਅੰਬਾਂ ਦਾ ਇਹ ਤੇ ਗੁਰੂ ਕਾ ਲੰਗਰ ਲਾਇਆ ਜਾਂਦਾ ਹੈ ਤੇ ਸਾਂਝੀਵਾਲਤਾ ਦਾ ਪ੍ਰਤੀਕ ਹੈ ਜੀ। ਤੇ ਸ਼ਹੀਦੀ ਪੁਰਬ ਨੂੰ ਹਰ ਸਾਲ ਯਾਦ ਕੀਤਾ ਜਾਂਦਾ ਹੈ ਜੀ। ਜੋ ਸਾਡੇ ਤੇ ਉਪਕਾਰ ਕੀਤੇ ਹਨ, ਉਹਨਾਂ ਉਪਕਾਰਾਂ ਨੂੰ ਯਾਦ ਕਰਕੇ ਤੇ ਇਨਸਾਨੀਅਤ ਜੋ ਆਉਣ ਦੇ ਸੰਦੇਸ਼ ਦੇਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਇਹ ਜੋ ਮਹਾਂਪੁਰਖ ਸੰਤ ਬ੍ਰਹਮਲੀਨ ਪੰਡਿਤ ਗਿਰਧਾਰੀ ਲਾਲ ਜੀ ਦੇ ਉਪਰਾਲੇ ਦੇ ਨਾਲ ਚਲਾਈ ਹੋਈ ਮਰਿਆਦਾ ਨੂੰ ਮੌਜੂਦਾ ਗੱਦੀ ਨਸ਼ੀਨ ਬਾਬਾ ਸੰਦੀਪ ਹਜ਼ੂਰੀ ਜੀ ਜੋ ਚਲਾ ਰਹੇ ਹਨ, ਬੜਾ ਹੀ ਸੰਗਤਾਂ ਦੇ ਨਾਲ ਪ੍ਰੇਮ ਹੈ। ਹਰ ਸਾਲ ਦੀ ਤਰ੍ਹਾਂ ਇਹ ਜੋ ਦਿਹਾੜਾ ਹੈ, ਉਸ ਨੂੰ ਮਨਾਇਆ ਜਾਂਦਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।